Mukerian Dasuya highway ਤੇ ਸੁਰਿੰਦਰ ਪੈਟਰੋਲ ਪੰਪ ਅਤੇ ਐਫਸੀਆਈ ਦੇ ਗੋਦਾਮਾਂ ਦੇ ਸਾਹਮਣੇ ਹੋਇਆ ਭਿਆਨਕ ਐਕਸੀਡੈਂਟ।
ਹਾਦਸਾ ਹੋਇਆ ਕਿੱਦਾਂ?
ਇਹ ਸਰ ਆਪਣੇ ਸੁਰਿੰਦਰ ਪੈਟਰੋਲ ਪੰਪ ਦੇ ਸਾਹਮਣੇ Mukerian ਉੱਥੇ ਐਕਸੀਡੈਂਟ ਹੋਇਆ ਹੈ। ਸਾਨੂੰ ਕਿਸੇ ਰਾਹਗੀਰ ਨੇ ਇਤਲਾਹ ਦਿੱਤੀ, ਅਸੀਂ ਮੌਕੇ 'ਤੇ ਆ ਗਏ ਤੇ ਹੁਣ ਛਾਣਬੀਣ ਕਰ ਰਹੇ ਹਾਂ। ਦੋ ਬੰਦੇ ਜ਼ਖਮੀ ਹੋਏ ਜਿਹਨਾਂ ਨੂੰ ਹਸਪੀਟਲ ਪਹੁੰਚਾਇਆ ਗਿਆ ਤੇ ਜਿਹੜੀ ਟ੍ਰੈਫਿਕ ਚਾਲੂ ਆ।
Okay sir.
ਇਹ ਐਕਸੀਡੈਂਟ ਜੀ ਇਹ ਹੋਇਆ ਤਾਂ ਪਿੱਛੋਂ ਹੀ ਹੈ, 10 ਮਿੰਟ ਲੇਟ ਆ।
ਇਹ ਕਿਹੜੀ ਕਿਹੜੀ ਜਗ੍ਹਾ ਤੋਂ ਕਿੱਧਰੋਂ ਗੱਡੀ ਆ ਰਹੀ ਸੀਗੀ?
ਇਹ ਗੱਡੀ ਸਰ ਨੂੰ ਆ ਰਹੀ ਹੈ, ਟਰਾਲੀ ਨਾਲ ਹੋਇਆ ਤੇ ਬੰਦੇ ਨੂੰ ਕਿਹੜਾ ਸੀਰੀਅਸ ਹੋਇਆ ਆ, ਉਹਨੂੰ ਮੱਕੜ ਹਸਪੀਟਲ ਦਾਖਲ ਕਰਾਇਆ ਗਿਆ ਆ ਤੇ ਦੂਸਰਾ ਕਿਹੜਾ ਬੰਦਾ ਉਹਨੂੰ ਵੀ ਉੱਥੇ ਪਹੁੰਚਾ ਦਿੱਤਾ ਗਿਆ ਆ ਤੇ ਦੂਜਾ ਕਿਹੜਾ ਬੰਦਾ ਥੋੜਾ ਥੋੜਾ ਸੀਰੀਅਸ ਆ, ਕਿਹੜਾ ਟਰੈਕਟਰ ਤੇ ਸੀਗਾ ਤੇ ਕਿਹੜਾ ਮੈਂ ਗੱਡੀ ਸੀਗਾ ਥੋੜਾ ਠੀਕ ਠਾਕ ਆ ਤੱਕ।
ਠੀਕ ਆ।
ਉਹ ਦੋਨੇ ਧਿਰਾਂ ਕਿਹੜੀਆਂ ਆਪਣੇ ਉੱਥੇ ਆਪਾਂ ਪੀੜਤ ਪਹੁੰਚਾ ਦਿੱਤੇ ਗਏ ਆ।
ਤੇ ਇਹ ਗੱਡੀ ਕਿੱਧਰੋਂ ਆ ਰਹੀ ਸੀਗੀ?
ਇਹ ਗੱਡੀ ਐਂ ਨੂੰ ਆ ਰਹੀ ਸੀ, ਇਹ ਆਪਣੇ ਇਧਰੋਂ ਉਸ ਤੋਂ ਤੋਂ ਆ ਰਹੀ ਸੀ, ਦੂਸਰੇ ਸਾਈਡ ਤੋਂ।
ਇਹ ਕਿੱਧਰ, ਕਿਹੜੀ ਸਾਈਡ? ਦਸੂਹੇ ਸਾਈਡ, ਦਸੂਹੇ ਸਾਈਡ ਤੋਂ।
ਆ ਰਹੀ ਮਕੇਰੇ ਵੱਲ ਨੂੰ ਜਾ ਰਹੀ ਸੀ, ਦਸੂਹੇ ਤੋਂ ਆ ਰਹੀ ਮਕੇਰੇ ਦੋਨੇ, ਇਹ ਪਿੱਛੇ ਹੀ ਗੱਡੀ।
ਹਾਂਜੀ, ਕਿੱਧਰੋਂ? ਹਾਂਜੀ ਹਾਂਜੀ।
ਤੇ ਜਿਹੜਾ ਬੰਦਾ ਸੀਗਾ, ਜਿਹੜਾ ਸੀਰੀਅਸ ਬੰਦਾ, ਉਹ ਟਰਾਲੀ 'ਚ ਬੈਠਾ ਹੋਇਆ ਸੀਗਾ। ਉਹ ਜਦੋਂ ਵੱਜੀ ਆ ਨਾ, ਉੱਪਰ ਦੇ ਥੱਲੇ ਡਿੱਗ ਗਿਆ, ਜ਼ਖਮੀ ਉਸ ਟਾਈਮ ਹੋਇਆ। ਮਤਲਬ ਕਿ ਇਹ ਠੀਕ ਹੈ, ਇਨੋਵਾ ਵਾਲਾ ਬੰਦਾ ਠੀਕ ਹੈ, ਸੀਰੀਅਸ ਆਪਣੇ ਆ ਹੋਇਆ।
ਹਾਂਜੀ, ਕੋਈ
ਇਹਨੇ ਮੇਰੇ ਨਾਲ ਡਰਿੰਕ ਵਗੈਰਾ ਜਾਂ ਕੁਛ।
ਅੱਛਾ ਅੱਛਾ, ਕੋਈ ਗੱਲ। ਹਾਂਜੀ, ਤੇ ਹਾਂਜੀ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਭਾਈ ਇੱਕ ਸੀਰੀਅਸ ਆ, ਸੀਰੀਅਸ ਕਹਿ ਸਕਦੇ ਆ, ਬਾਕੀ ਨੁਕਸਾਨ ਇਹ ਕੁਝ ਕਹਿ ਨਹੀਂ ਸਕਦੇ।
ਓਕੇ। ਓਕੇ।